ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਸੰਘਰਾਪੁਰ ਦੀ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਸਰਬਸੰਮਤੀ ਦੇ ਨਾਲ ਪਿੰਡ ਦੇ ਵਿੱਚ ਸਰਪੰਚ ਚੁਣਦੇ ਹੋ ਤਾਂ ਸਾਡੇ NRI ਭਰਾਵਾਂ ਵੱਲੋਂ ਪਿੰਡ ਨੂੰ 20 ਲੱਖ ਰੁਪਈਆ ਜਿਹੜੇ ਸਰਬ ਸਾਂਝੇ ਕੰਮਾਂ ਵਾਸਤੇ ਦਿੱਤਾ ਜਾਊਗਾ। ਤੇ ਪਿੰਡ ਦੇ ਸਾਰੇ ਮੋਹਤਬਾਰਾਂ ਨੂੰ ਬੇਨਤੀ ਆ, ਜਿੰਨੇ ਵੀ ਸਿਆਣੇ ਮੋਹਤਬਾਰ ਪਿੰਡ ਦੇ ਵਿੱਚ ਹੈਗੇ ਨੇ, ਉਹ ਆਪਣੀ ਸਲਾਹ ਕਰਕੇ ਕੋਈ ਵੀ ਜਿਹੜਾ ਪਿੰਡ ਦਾ ਸਾਂਝਾ ਬੰਦਾ ਆ, ਜਿਹਦੇ ਕਿਸੇ ਨੂੰ ਇਤਰਾਜ਼ ਨਾ ਹੋਵੇ, ਉਸ ਬੰਦੇ ਨੂੰ ਅੱਗੇ ਲਾ ਕੇ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਜਾਵੇ। ਨਾਲੇ ਅਸੀਂ ਸਰਕਾਰ ਤੋਂ ਵੀ ਕੋਈ ਗ੍ਰਾਂਟ ਲੈਣ ਜੋਗੇ ਹੋਵਾਂਗੇ, ਜਿਹੜੀ ਸਰਕਾਰ ਨੇ ਸਰਬਸੰਮਤੀ ਨਾਲ ਸਰਪੰਚ ਬਣਨ ਦੇ ਉੱਤੇ ਜਿਹੜੀ ਲਾਗੂ ਕੀਤੀ ਸ਼ਰਤ ਆ, ਉਸ ਮੁਤਾਬਕ। ਤੇ ਮੈਂ ਵਾਅਦਾ ਕਰਦਾ ਕਿ ਅਸੀਂ ਪਿੰਡ ਦੇ ਜਿੰਨੇ NRI ਭਰਾ, ਉਹਨਾਂ ਤੋਂ ਉਗਰਾਹੀ ਕਰਨੀ ਜਾਂ ਉਹਨਾਂ ਦਾ ਸਹਿਯੋਗ ਲੈਣਾ, ਇਹ ਮੇਰੀ ਜ਼ਿੰਮੇਵਾਰੀ ਆ। ਤੁਸੀਂ ਕੋਈ ਵੀ ਬੰਦਾ ਜਿਹੜਾ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਓ ਤੇ ਅਸੀਂ ਪਿੰਡ ਨੂੰ ਖੁਸ਼ਹਾਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਗੱਲ ਮੈਂ ਨਾਲ ਹੋਰ ਐਡ ਕਰ ਦਿਆਂ ਵੀ ਸਾਰੇ ਪਿੰਡਾਂ ਤੋਂ, ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਮੇਰੇ ਖਿਆਲ 'ਚ ਸਾਡਾ ਪਿੰਡ ਹੀ ਹੋਊਗਾ ਇਹੋ ਜਿਹਾ ਵੀ ਜਿਹਦੇ ਵਿੱਚ ਕੋਈ ਵੀ ਸੋਸ਼ਲ ਜਾਂ ਕਹਿ ਲਈਏ ਵੀ ਜਿੱਦਾਂ ਪਾਰਕ ਜਿਹੜਾ ਸਾਰੇ ਸਾਂਝਾ ਪਿੰਡ ਦੇ, ਜਿੱਥੇ ਆ ਕੇ ਮਾਈ ਭਾਈ ਜਾਂ ਕੋਈ ਬੱਚੇ, ਬਜ਼ੁਰਗ ਜਿਹੜੇ ਆ ਖੇਡ ਮੱਲ ਸਕਣ ਜਾਂ ਰਲ ਮਿਲ ਕੇ ਗੱਲਾਂ ਬਾਤਾਂ ਕਰ ਸਕਣ। ਤੇ ਅਸੀਂ ਚਾਹੁੰਦੇ ਆ ਕਿ ਸਾਡੇ ਪਿੰਡ ਦਾ ਵਿਕਾਸ ਆਲੇ ਦੁਆਲੇ ਦੇ ਪਿੰਡਾਂ ਵਾਂਗੂ ਹੋਵੇ ਤੇ ਜਾਂ ਅਸੀਂ ਜ਼ਿਆਦਾ ਕਰ ਸਕੀਏ ਕਿ ਸਾਡੇ ਪਿੰਡ ਦੀ ਇੱਕ ਉਦਾਹਰਨ ਸੈੱਟ ਕੀਤੀ ਜਾ ਸਕੇ। ਸੋ ਸਾਰੇ ਹੀ ਜਿਹੜੇ ਮੇਰੇ ਸਤਿਕਾਰਯੋਗ ਪਿੰਡ ਦੇ ਵੱਡੇ ਬੰਦੇ ਨੇ, ਉਹਨਾਂ ਨੂੰ ਮੇਰੀ ਇਹੀ ਨਿੱਕੀ ਜਿਹੀ ਗੁਜ਼ਾਰਿਸ਼ ਆ ਵੀ ਤੁਸੀਂ ਰਲ ਕੇ ਆਪ ਹੰਭਲਾ ਮਾਰ ਕੇ ਅੱਗੇ ਆਓ ਤੇ ਕੋਈ ਵੀ ਸਾਂਝਾ ਬੰਦਾ ਜਿਹੜਾ ਹੈਗਾ ਪਿੰਡ ਦਾ, ਜਿਹਦੇ ਤੇ ਵੀ ਸਾਰਾ ਪਿੰਡ ਹੱਥ ਰੱਖਦਾ ਹੈ ਜਾਂ ਮੰਨਦਾ ਹੈ ਵੀ ਇਹ ਪਿੰਡ ਦਾ ਸਾਂਝਾ ਬੰਦਾ, ਤੁਸੀਂ ਉਹਨੂੰ ਅੱਗੇ ਲਾ ਕੇ ਸਰਬਸੰਮਤੀ ਨਾਲ ਸਰਪੰਚ ਬਣਾਓ ਤੇ ਅਸੀਂ ਵੀ ਇਹ ਜਿਹੜੇ ਰਾਜਨੀਤਿਕ ਜਿਹੜੇ ਪੈੜੇ ਇਹਨਾਂ ਚੋਂ ਬਾਹਰ ਆ ਕੇ ਤੇ ਵੱਖਰੀ ਇੱਕ ਸੋਚ ਨਾਲ ਅੱਗੇ ਚੱਲੀਏ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।